ਕਰ ਲਈ ਸ਼ੁਰੂ ਕਰਦੇ ਹਾਂ ਚਲੋ ਜੀ ਆ ਜੀਸਸ ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਦੇ ਸਾਰੇ মিডিਆ ਦਾ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਹੋ ਰਹੀ ਹੈ ਜੀ ਇੱਕ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਸਾਰੇ মিডিਆ ਦਾ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਮੇਰੇ ਸੱਜੇ ਪਾਸੇ ਸਾਡੇ ਬਹੁਤ ਹੀ ਸਤਕਾਰਯੋਗ ਪੰਜਾਬ ਦੇ ਖਜ਼ਾਨਾ ਮੰਤਰੀ ਔਰ ਸਾਡੇ ਵੱਡੇ ਵੀ ਸਰਪਾਸਿੰਗ ਜੀ ਚੀਮਾ ਸਾਹਿਬ ਇਹਨਾਂ ਦੇ ਨਾਲ ਸਾਡੇ ਕੈਬਨਿਟ ਦੇ ਕਲੀਗ ਔਰ ਸਰਪਾਸਿੰਗ ਜੀ ਈਟੀਓ ਸਾਹਿਬ ਡਾਕਟਰ ਜਸਵੀਰ ਸਿੰਘ ਜੀ ਐਮਐਲਏ ਸਾਹਿਬ ਔਰ ਮੇਰੇ ਖੱਬੇ ਪਾਸੇ ਮੇਰੇ ਬਹੁਤ ਹੀ ਸਤਕਾਰਯੋਗ ਵੱਡੇ ਵੀਰ ਸਾਡਾ ਕੁਲਦੀਪ ਸਿੰਘ ਜੀ ਧਾਲਵਾਲਾ ਸਾਹਿਬ ਕੈਬਨਿਟ ਮਨਿਸਟਰ ਇਨਚਾਰਜ ਅਮਰ ਸਾਹਿਬ ਮੁੱਖ ਸਬੰਧਨਾਂ ਦੇ ਔਰ ਅਮਸਰ ਦੇ ਕਾਰਪੋਰੇਸ਼ਨ ਇਲੈਕਸ਼ਨ ਦੇ ਨਾਲ ਹੀ ਡਾਕਟਰ ਇੰਦਰਬੀਰ ਨਿੱਜਰ ਜੀ ਸਾਡੇ ਐਮਐਲਏ ਸਾਹਿਬਾ ਔਰ ਮੈਡਮ ਜੀਵਨ ਜੋਤ ਕੌਰ ਜੀ ਸਾਡੇ ਐਮਐਲਏ ਸਾਹਿਬਾ ਡਾਕਟਰ ਅਜੈ ਗੁਪਤਾ ਜੀ ਐਮਐਲਏ ਸਾਹਿਬ ਮਨੀਸ਼ ਜੀ ਸਾਰੇ ਸਤਾਰਿਓ ਲਖਣਾ ਜੀ ਸਾਰੇ ਹੀ ਸਤਕਾਰਯੋਗ ਸਾਥੀ ਔਰ ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਨੂੰ ਗੁਰਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਵਸਦੀਕਰ ਨੂੰ ਲੱਖ ਲੱਖ ਮੁਬਾਰਕਾਂ ਕਿ ਅੱਜ ਉਹਨਾਂ ਨੂੰ ਇੱਕ ਨਵਾਂ ਸੇਵਾਦਾਰ ਹੈ ਜਿਹੜਾ ਉਹ ਮਿਊਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਮੇਅਰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੇ ਰੂਪ ਦੇ ਵਿੱਚ ਅੱਜ ਮਿਲਣ ਜਾ ਰਿਹਾ ਹੈ ਮੇਰੀ ਮੁਰਾਦ ਸਾਡੇ ਨਵੇਂ ਕਾਰਪੋਰੇਸ਼ਨ ਦੇ ਚੇਅਰਮੈਨ ਚੇਅਰ ਜਿਹੜੇ ਚੁਣੇ ਗਏ ਆਸਾ ਜਤਿੰਦਰ ਸਿੰਘ ਜੀ ਮੋਤੀ ਪਾਟੀਆਂ ਜਿਨ੍ਹਾਂ ਨੂੰ ਅੱਜ ਕਾਰਪੋਰੇਸ਼ਨ ਜਲੰਧਰ ਦੀ ਇਲੈਕਸ਼ਨ ਸੀਗੀ ਤੇ ਉੱਥੇ ਬਹੁਮਤ ਦੇ ਨਾਲ ਮੋਤੀ ਪਾਟੀਆਂ ਜੀ ਨੂੰ ਅੰਮ੍ਰਿਤਸਰ ਅੱਜ ਸੌਰੀ ਅੱਜ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਮੇਅਰ ਵਜੋਂ ਇਹਨਾਂ ਨੂੰ ਬਹੁਮਤ ਦੇ ਨਾਲ ਚੁਣਿਆ ਗਿਆ ਇਸੇ ਤਰੀਕੇ ਸੀਨੀਅਰ ਡਿਪਟੀ ਮੇਅਰ ਵਜੋਂ ਸਾਡੇ ਮੈਡਮ ਪ੍ਰਿਆੰਕਾ ਸ਼ਰਮਾ ਜੀ ਉਹਨਾਂ ਨੂੰ ਸੀਨੀਅਰ ਡਿਪਟੀ ਮੇਅਰ ਔਰ ਮੈਡਮ ਅਨੀਤਾ ਜੀ ਨੂੰ ਡਿਪਟੀ ਮੇਅਰ ਦੇ ਤੌਰ ਤੇ ਅੱਜ ਬਹੁਮਤ ਦੇ ਨਾਲ ਚੁਣਿਆ ਗਿਆ ਸੋ ਮੈਨੂੰ ਸਮਝ ਆ ਕਿ ਜਿਸ ਏਜੰਡੇ ਦੇ ਨਾਲ ਆਮ ਆਦਮੀ ਪਾਰਟੀ ਚੱਲੀ ਸੀ ਕਿ ਇਸ ਕੋਲਿੱਟਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਸਾਡੇ ਸਾਰੇ ਸਾਥੀਆਂ ਦੇ ਸਾਡੇ ਸਾਰੇ ਵਰਕਰ ਸਾਰੇ ਜਿਹੜੇ ਕੈਂਡੀਡੇਟ ਸੀਗੇ ਸਾਡੇ ਸਾਰੇ ਦੀ ਸਾਰੀ ਲੋਕਲ ਟੀਮ ਸਾਡੇ ਐਮ ਐਲ ਏਜ਼ ਔਰ ਮਿਸਟਰ ਸਹਿਬਾਂ ਸਾਰੀ ਸਾਡੇ ਵਰਕਰਸ ਵਲੰਟੀਅਰਸ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਅੱਜ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਕਾਰਪੋਰੇਸ਼ਨ ਦੇ ਰੂਪ ਦੇ ਵਿੱਚ ਅੱਜ ਮੌਕਾ ਮਿਲ ਰਿਹਾ ਆ ਮਾਦੀ ਪਾਰਟੀ ਨੂੰ ਪਰ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਮੌਕਾ ਹੈ ਕਿ ਜੋ ਇਹ ਤਿੰਨੇ ਸਾਥੀ ਇੱਕ ਟੀਮ ਬਣ ਕੇ ਜੋ ਸਾਡੀ ਵਿਜਨ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਸੁਪਨਾ ਸੀ ਕਿ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਹੈ ਜਿਹੜੀ ਕਿ ਬਿਹਤਰੀਨ ਹੋਣੀ ਚਾਹੀਦੀ ਹੈ ਜਿੱਥੇ ਲੱਖਾਂ ਲੋਕ ਹਰ ਰੋਜ਼ ਨਾਟਮਸਤ ਕਰਉਣ ਦੇ ਲਈ ਆਉਂਦੇ ਨੇ ਇਸ ਕੋਈ ਧਰਤੀ ਨੂੰ ਆ ਸਭ ਤੋਂ ਵਧੀਆ ਸੋਹਣਾ ਸ਼ਹਿਰ ਬਣਾਉਣ ਦਾ ਜੋ ਸੁਪਨਾ ਆਦੀ ਪਾਰਟੀ ਦਾ ਸੀਗਾ ਉਹਨੂੰ ਉਹਦੇ ਅੱਜ ਸ਼ੁਰੂਆਤ ਹੈ ਜਿਹੜੀ ਉਹ ਸਾਡੇ ਇਹਨਾਂ ਸਾਥੀਆਂ ਦੀ ਟੀਮ ਨੇ ਅੱਜ ਤੋਂ ਸ਼ੁਰੂ ਕਰ ਦੇਣੀ ਹੈ ਔਰ ਮੈਂ ਵਿਸ਼ਵਾਸ ਰੱਖਦਾ ਕਿ ਪਿਛਲੇ ਸਮੇਂ ਦੇ ਵਿੱਚ ਜੋ ਅ ਅਸੀਂ ਵੀ ਪਿਛਲੇ ਦਿਨਾਂ ਦੇ ਵਿੱਚ ਕਾਰਪੋਰੇਸ਼ਨ ਦਾ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ ਉਹਨਾਂ ਗਾਰੰਟੀਆਂ ਦੇ ਉੱਪਰ ਵੀ ਅ ਇਮੀਡੀਏਟਲੀ ਕੰਮ ਹੈ ਜਿਹੜਾ ਉਹ ਸ਼ੁਰੂ ਹੋਏਗਾ ਔਰ ਜੋ ਪਿਛਲੇ 3 ਸਾਲਾਂ ਤੋਂ ਸਰਕਾਰ ਦੀਆਂ ਕੋਸ਼ਿਸ਼ਾਂ ਲੰਬੇ ਸਮੇਂ ਤੋਂ ਚੱਲ ਰਹੀ ਸੀਗੇ ਪਰ ਕਿਉਂਕਿ ਕਾਰਪੋਰੇਸ਼ਨ ਹੈ ਜਿਹੜਾ ਉਹ ਸਭ ਤੋਂ ਇੰਪੋਰਟੈਂਟ ਹਾਊਸ ਹੁੰਦਾ ਹੈ ਕੋਈ ਡਵੈਲਪਮੈਂਟ ਦਾ ਕੰਮ ਉਹ ਸ਼ਹਿਰਾਂ ਦੇ ਵਿੱਚ ਉਹ ਕਾਰਪੋਰੇਸ਼ਨ ਦੇ ਮਤੇ ਤੋਂ ਬਾਅਦ ਹੀ ਸ਼ੁਰੂ ਹੋਣਾ ਹੈ ਸੋ ਹੋਣੀ ਅੱਜ ਸ਼ੁਰੂਆਤ ਹੈ ਜਿਹੜੀ ਉਹ ਹੋ ਚੁੱਕੀ ਹੈ ਅਸੀਂ ਪਿਛਲੇ ਦਿਨਾਂ ਦੇ ਵਿੱਚ ਕਾਰਪੋਰੇਸ਼ਨ ਦਾ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ ਉਹਨਾਂ ਗਾਰੰਟੀਆਂ ਦੇ ਉੱਪਰ ਵੀ ਇਮੀਡੀਏਟਲੀ ਕੰਮ ਹੈ ਜਿਹੜਾ ਉਹ ਸ਼ੁਰੂ ਹੋਏਗਾ ਔਰ ਜੋ ਪਿਛਲੇ 3 ਸਾਲਾਂ ਤੋਂ ਸਰਕਾਰ ਦੀਆਂ ਕੋਸ਼ਿਸ਼ਾਂ ਲੰਬੇ ਸਮੇਂ ਤੋਂ ਚੱਲ ਰਹੀਆਂ ਸੀਗੇ ਪਰ ਕਿਉਂਕਿ ਕਾਰਪੋਰੇਸ਼ਨ ਹੈ ਜਿਹੜਾ ਉਹ ਸਭ ਤੋਂ ਇੰਪੋਰਟੈਂਟ ਹਾਊਸ ਹੁੰਦਾ ਹੈ ਕੋਈ ਡਿਵੈਲਪਮੈਂਟ ਦਾ ਕੰਮ ਉਹ ਸ਼ਹਿਰਾਂ ਦੇ ਵਿੱਚ ਉਹ ਕਾਰਪੋਰੇਸ਼ਨ ਦੇ ਮਤੇ ਤੋਂ ਬਾਅਦ ਹੀ ਸ਼ੁਰੂ ਹੋਣਾ ਹੈ ਸੋ ਉਹ ਦੀ ਅੱਜ ਸ਼ੁਰੂਆਤ ਹੈ ਜਿਹੜੀ ਉਹ ਹੋ ਚੁੱਕੀ ਹੈ ਸੋ ਸਾਰੇ ਸਾਥੀਆਂ ਨੂੰ ਇਹਨਾਂ ਤਿੰਨੇ ਸਾਥੀਆਂ ਨੂੰ ਸਾਰੇ ਕਾਉਂਸਲਰਸ ਨੂੰ ਬਹੁਤ-ਬਹੁਤ ਮੁਬਾਰਕਬਾਦ ਉੱਚੇਚੇ ਤੌਰ ਤੇ ਇਸ ਜਿੱਤਣ ਲਈ ਜਿੱਥੇ ਸਾਡੇ ਸਾਰੇ ਸਾਥੀਆਂ ਦਾ ਧੰਨਵਾਦ ਹੈ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂਗਾ ਸਾਡੇ ਐਮਐਲਏ ਸਾਥੀ ਸੀਨੀਅਰ ਸਾਥੀ ਨੇ ਪਵਰ ਵਿਜੇ ਪ੍ਰਤਾਪ ਜੀ ਦਾ ਵੀ ਔਰ ਨਾਲ ਹੀ ਸਾਰੇ ਐਨਸੀ ਸਹਿਬਾਨ ਦਾ ਸਾਰੇ ਦੇ ਸਾਰੇ ਕਾਉਂਸਲਰ ਨੇ ਜਿਹੜੇ ਉਹ ਖੁਦ ਆਪ ਮੇਰ ਬਣ ਕੇ ਉਹ ਲੋਕਾਂ ਦੀ ਸੇਵਾ ਕਰਨਗੇ ਉਹ ਚੰਗੇ ਤੌਰ ਤੇ ਧੰਨਵਾਦ ਆ ਸ਼੍ਰੋਮਣੀ ਅਕਾਲੀ ਦਲ ਦੇ ਵੀ ਚਾਰ ਕੋਸਲਾਵਾਂ ਦਾ ਕਿ ਜਿਨ੍ਹਾਂ ਨੇ ਅਨ ਕੰਡੀਸ਼ਨਲ ਸਪੋਰਟ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਇਸ ਮੂਰਲ ਇਲੈਕਸ਼ਨ ਦੇ ਵਿੱਚ ਦਿੱਤੀ ਹੈ ਤਾਂ ਕਿ ਸਰਕਾਰ ਦੇ ਨਾਲ ਨਾਲ ਕਾਰਪੋਰੇਸ਼ਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਇਸ ਗੁਰੂ ਸਾਹਿਬ ਦੀ ਪਵਿੱਤਰ ਨਗਰੀ ਦੀ ਸੇਵਾ ਜਿਹੜੀ ਉਹ ਕਰ ਸਕੇ ਸੋ ਅਕਾਲੀ ਦਲ ਦੇ ਵੀ ਚਾਰੇ ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦੋਣਾ ਕਿ ਇਕੱਲੇ ਚਾਹੇ ਕੋਈ ਕਿਸੇ ਮਰਜ਼ੀ ਪਾਰਟੀ ਦਾ ਹੋਵੇ ਅੱਜ ਇਹ ਠੀਕ ਹੈ ਕਿ ਇਲੈਕਸ਼ਨਾਂ ਤੱਕ ਆ ਪਾਰਟੀ ਬਾਜ਼ੀ ਹੁੰਦੀਆਂ ਨੇ ਪਰ ਜੇ ਅੱਜ ਮੇਅਰ ਸੀਨੀਅਰ ਡਿਫਟੀ ਮੇਅਰ ਜਾਂ ਡਿਫਟੀ ਮੇਅਰ ਚੁੜੇ ਗਏ ਨੇ ਤਿੰਨੇ ਸਾਥੀ ਤੇ ਇਕੱਲੇ ਆਮ ਆਦਮੀ ਪਾਰਟੀ ਐ ਇੱਕ ਧੜੇ ਜਾਂ ਇੱਕ ਗਰੁੱਪ ਦੇ ਨਹੀਂ ਹੈਗੇ ਇਹ ਸਾਰੇ ਸ਼ਹਿਰ ਦੇ ਸਾਰੀਆਂ ਪਾਰਟੀਆਂ ਦੇ ਸਾਰੇ ਧੜਿਆਂ ਦੇ ਸਾਰੇ ਗਰੁੱਪਾਂ ਦੇ ਮੁੱਖ ਸੇਵਾਦਾਰ ਬਣ ਕੇ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਉਹ ਯਕੀਨੀ ਬਣਾਉਣਗੇ ਸੋ ਇਹਨਾਂ ਸਾਰੇ ਸਾਥੀਆਂ ਨੂੰ ਸਾਰੀ ਟੀਮ ਨੂੰ ਦਿਨ ਦੀਆਂ ਗਹਿਣੇ ਵਿੱਚੋਂ ਬਹੁਤ ਬਹੁਤ ਮੁਬਾਰਕਬਾਦ ਤੇ ਆਉਣ ਵਾਲੇ ਸਮੇਂ ਦੇ ਲਈ ਸ਼ੁਭ ਕਾਮਨਾਵਾਂ ਜੀ